ਮੋਗਾ ਪੁਲਿਸ ਨੇ ਦੋ ਗੁਪਤ ਸੂਚਨਾਵਾਂ ਦੇ ਆਧਾਰ ਤੇ ਸ਼ਹਿਰ ਦੇ ਦੋ ਹੋਟਲਾਂ ਵਿੱਚ ਚੱਲ ਰਹੇ ਦੇਹ ਵਪਾਰ ਦਾ ਧੰਦਾ ਚਲਾਉਣ ਵਾਲੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਜੀ ਹਾਂ, ਪੁਲਿਸ ਨੇ ਉੱਥੋਂ ਕੁੱਲ ਨੌਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਸ ਦੌਰਾਨ ਅਠਾਰਾਂ ਕੁੜੀਆਂ ਰੈਸਕਿਊ ਕਰ ਸਖੀ ਸੈਂਟਰ ਭੇਜ ਦਿੱਤੀਆਂ ਨੇ, ਜਿਸ ਸੰਬੰਧੀ ਸਾਰੀ ਜਾਣਕਾਰੀ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਉਹਨਾਂ ਗੱਲਬਾਤ ਕਰਦਿਆਂ ਅੱਗੇ ਦੱਸਿਆ ਕਿ ਹੋਟਲ ਰੈੱਡ ਸਟਾਕ ਦਾ ਸੰਚਾਲਕ ਬਾਹਰੋਂ ਕੁੜੀਆਂ ਲਿਆਉਂਦਾ ਹੈ ਤੇ ਉਹਨਾਂ ਤੋਂ ਦੇਹ ਵਪਾਰ ਦਾ ਧੰਦਾ ਕਰਵਾਉਂਦਾ ਹੈ। ਇਸ ਦੇ ਨਾਲ ਹੀ ਮਾਮਲੇ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਸਰਗਰਮ ਹੋ ਗਈ। ਜਦੋਂ ਪੁਲਿਸ ਨੇ ਕਾਰਵਾਈ ਕਰਦਿਆਂ ਹੋਟਲ 'ਤੇ ਛਾਪਾ ਮਾਰਿਆ ਤਾਂ ਉੱਥੇ ਹੰਗਾਮਾ ਹੋ ਗਿਆ। ਪੁਲਿਸ ਨੇ ਮੌਕੇ ਤੇ ਇੱਕ ਲੜਕੇ ਨੂੰ ਇਤਰਾਜ਼ਯੋਗ ਹਾਲਤ ਵਿੱਚ ਗ੍ਰਿਫਤਾਰ ਕੀਤਾ ਹੈ। ਇਸੇ ਦੌਰਾਨ ਪੁਲਿਸ ਵੱਲੋਂ ਅਠਾਰਾਂ ਕੁੜੀਆਂ ਨੂੰ ਵੀ ਬਚਾਇਆ ਗਿਆ।
ਹੋਟਲਾਂ 'ਤੇ ਕਾਰਵਾਈ ਕੀਤੀ ਗਈ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅਸੀਂ ਇੱਕ ਕੱਲ੍ਹ ਸਾਂਝਾ ਆਪਰੇਸ਼ਨ ਚਲਾਇਆ ਸੀ, ਜਿਹਦੇ ਤਹਿਤ ਇਨ- ਇੰਸਪੈਕਟਰ ਵਰੁਣ ਕੁਮਾਰ ਜਿਹੜੇ ਐਸਐਚਓ ਸਿਟੀ ਮੋਗਾ ਨੇ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਰੈੱਡ ਸਟੋਨ ਹੋਟਲ ਇਹਦੇ ਵਿੱਚ ਅ, ਜਿਹੜੇ ਇਹਦੇ ਇਹਨੂੰ ਚਲਾਉਣ ਵਾਲੇ ਆ ਉਹ ਅ, ਪਰਮਵੀਰ ਸਿੰਘ, ਜਿਹੜਾ ਬਾਹਰੋਂ ਅ, ਲੜਕੀਆਂ ਲਿਆ ਕੇ ਉਹਨਾਂ ਤੋਂ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ, ਜਿਹਦੇ ਵਿੱਚ ਇਹਨਾਂ ਨੇ ਰੇਡ ਕੀਤਾ। ਰੇਡ ਕਰਨ ਤੇ ਜਿਹੜਾ ਸਾਨੂੰ ਅ, ਇੱਕ ਅ, ਆਦਮੀ ਤੇ ਜਿਹੜੀਆਂ ਅ- ਅੱਠ ਜਿਹੜੀਆਂ ਲੜਕੀਆਂ ਉੱਥੋਂ ਬਰਾਮਦ ਹੋਈਆਂ। ਤੇ ਇਸੇ ਤਰ੍ਹਾਂ ਹੀ ਜਿਹੜਾ ਅ, ਇੰਸਪੈਕਟਰ ਹਰਵਿੰਦਰ ਸਿੰਘ ਐਸਐਚਓ ਮਹਿਣਾ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਅ, ਜਿਹੜਾ ਸਿਟੀ ਆਰਟ ਹੋਟਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇਹ ਵਪਾਰ ਦਾ ਧੰਦਾ ਚਲਾਉਂਦੇ ਆ, ਇਹਦੇ ਵਿੱਚ ਇਹਨਾਂ ਨੇ ਵੀ ਰੇਡ ਕੀਤਾ ਤੇ ਇਹਦੇ ਤੋਂ ਅ, ਅੱਠ ਲੜਕੇ ਤੇ ਜਿਹੜੀਆਂ ਦਸ ਲੜਕੀਆਂ ਜਿਹੜੀਆਂ ਇਹ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਲੜਕੀਆਂ ਜਿਹੜੀਆਂ ਇਹਨਾਂ ਨੂੰ ਸਖੀ ਸੈਂਟਰ ਜਿਹੜਾ ਸੀ ਅ, ਜਿਹੜਾ ਭੇਜ ਦਿੱਤਾ ਸੀ ਤੇ ਜਿਹੜਾ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਊਗਾ।
ਤੇ ਕਿਹੜੇ ਕਿਹੜੇ ਸ਼ਹਿਰਾਂ ਤੋਂ ਲੈ ਕੇ ਆਉਂਦੀਆਂ ਸੀ ਲੜਕੀਆਂ ਇਹਨਾਂ ਨੂੰ?
ਇਹ ਵੱਖਰੇ ਵੱਖਰੇ ਸ਼ਹਿਰਾਂ ਤੋਂ ਲੈ ਕੇ ਆਉਂਦੇ ਸੀ।
ਤੇ ਜਿਹੜੇ ਬੰਦੇ ਫੜੇ ਗਏ ਜੀ, ਉਹ ਵੀ ਮੋਗੇ ਦੇ ਸੀ ਜਾਂ ਉਹ ਵੀ ਆਸ-ਪਾਸ ਦੇ ਪਿੰਡਾਂ ਦੇ ਹੋਰ?
ਆਪ ਜਿਵੇਂ ਆ ਝੰਡੇ ਆਣਾ ਸ਼ਰਕੀ ਦਾ ਸੀ ਪਰਮਵੀਰ, ਇਸ ਤਰ੍ਹਾਂ ਸ਼- ਨੇੜ- ਨੇੜਲੇ ਪਿੰਡਾਂ ਦੇ ਹੀ ਆ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਜਿਹੜਾ ਇਹਦੇ ਵਿੱਚ ਦੋਵਾਂ ਦੇ ਵਿ- ਅ, ਜਿਹੜਾ ਥਾਣਾ ਸਿਟੀ ਦੇ ਵਿੱਚ ਅ, ਜਿਹੜਾ ਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕੀਤਾ ਤੇ ਸੇਮ ਹੀ ਅ, ਥਾਣਾ ਮਹਿਣਾ ਦੇ ਵਿੱਚ ਦੋ ਪਰਚੇ ਦਰਜ ਕੀਤੇ ਆ।
ਤੇ ਸਰ, ਹੋਟਲਾਂ ਵਾਲਿਆਂ ਨੂੰ ਕੀ ਹਦਾਇਤ ਦਿੱਤੀ ਗਈ ਹੈ?
ਹੋਟਲ ਵਾਲਿਆਂ ਨੂੰ ਇਹੀ ਦੇ- ਹਦਾਇਤ ਕੀਤੀ ਗਈ ਵੀ ਜਿਹੜਾ ਇਹ ਤੁਸੀਂ ਅ, ਬਾਹਰੋਂ ਜਿਹੜੀਆਂ ਅ, ਲੜਕੀਆਂ ਲਿਆ ਕੇ ਜਿਹੜਾ ਧੰਦਾ ਕਰਾਉਂਦੇ ਆ, ਉਹ ਜਿਹੜਾ ਮਾੜਾ ਕੰਮ ਕਰਦੇ ਉਹ ਉਹ ਤੋਂ ਉਹਦੇ ਤੋਂ ਬਾਜ਼ ਆ ਜਾਣ, ਨਹੀਂ ਤੇ ਇਸੇ ਤਰ੍ਹਾਂ ਇਹਨਾਂ ਤੋਂ ਕਾਰਵਾਈ ਅੱਗੇ ਲੈ ਜਾਰੀ ਰਹੂਗੀ।